ਚਲੋ ਪਰਾਂਠਾ ਬਣ ਕੇ ਤਿਆਰ ਹੋ ਗਿਆ।
ਜਾਂਦੀ ਹੈ ਚੀਜ਼ ਕਿਉਂ ਵੀ ਗੋਲਡੀ?
ਚੱਕ ਕੇ ਬੂਥਾ ਕਹਿੰਦਾ ਉੱਥੇ ਲਿਖਾਤਾ ਤੂੰ ਨੌ।
ਕਿੰਨੇ ਕਿੰਨੇ ਚ ਲੱਗੀ ਡਿਊਟੀ ਇਹਦੀ?
ਨਹੀਂ ਸੀਗੇ ਆਪਣੇ ਨਾਲ ਫਲਿੱਪਕਾਰਟ ਉਹ ਲਾਈਨਮੈਨ ਚ ਨੇ ਦੋਰਾਹੇ।
ਹੈ।
ਸਤਿ ਸ਼੍ਰੀ ਅਕਾਲ ਜੀ। ਸੰਡੇ ਦਾ ਦਿਨ ਸ਼ੁਰੂ ਹੋ ਗਿਆ ਔਰ ਦਿਨ ਦੀ ਸ਼ੁਰੂਆਤ ਮੈਂ ਅੱਜ 11, 11:15 ਤੋਂ ਕਰ ਰਹੀ ਹਾਂ ਤੇ sardar ji ਅੱਜ ਚੱਲੇ ਨੇ। ਇਹ ਅੱਜ ਸਰਪ੍ਰਾਈਜ਼ ਇਹਨਾਂ ਨੇ ਦੇਣਾ ਆਪਣੇ friends ਨੂੰ ਤੇ ਦੇਖਦੇ ਹਾਂ ਅੱਜ ਇਹਨਾਂ ਕਿਹੜੇ ਕਿਹੜੇ ਦੋਸਤਾਂ ਨੂੰ ਮਿਲਦੇ ਨੇ, ਕੀ ਗੱਲਬਾਤ ਹੈ, ਉਹ ਆਪੇ blog ਬਣਾਉਣਗੇ ਤੇ ਮੈਂ ਤਾਂ blog ਦੀ ਸ਼ੁਰੂਆਤ ਕਰ ਦਵਾਂ। ਤੇ ਹੁਣ ਇਹ ਤਿਆਰ ਹੋ ਗਏ ਤੇ ਆਹ ਸਾਡੀ ਛੁਟਕੀ ਰਾਣੀ। ਇਹ ਕੀ ਹੈ ਜੱਪੂ?
ਮੈਨੂੰ ਪਤਾ ਐਜਾ ਕਰਨ ਵਾਲਾ ਹੈ ਤਾਂ।
ਐਜਾ ਐਜਾ ਕਰਨ ਵਾਲਾ ਨਹੀਂ, ਇਹ ਪੱਖੀ ਆ ਪੁੱਤ।
ਪੱਖੀ।
ਹਾਂਜੀ। ਤੇ ਜਪਜੀ ਦੇ ਬਲੈਕ ਕਲਰ ਬੜਾ ਸੋਹਣਾ ਲੱਗਦਾ।
ਹਾਂਜੀ।
sardar ji ਆ ਖੜੇ ਨੇ, ਇਹ ਕਰ ਰਹੇ ਨੇ ਬੂਟ ਪਾਲਸ਼ਾਂ।
ਮੰਮਾ ਕਹਿ ਦੋ ਕਬਾੜ ਵਾਲਾ ਨਹੀਂ ਆਇਆ।
ਹਾਂ ਗਾਇਜ਼, ਅਸੀਂ ਨੇ ਕਬਾੜ ਵੇਚਣਾ ਸੀ, ਕਬਾੜ ਵਾਲਾ ਆਇਆ ਨਹੀਂ। ਲਓ ਜੀ, ਇੱਧਰ ਆ sardar ji ਲੱਗੇ ਹੋਏ ਨੇ ਬੂਟ ਪਾਲਸ਼ਾਂ। ਚਾਅ ਹੁੰਦਾ ਦੋਸਤਾਂ ਨੂੰ ਮਿਲਣ ਦਾ, ਹੁੰਮ ਹੁਮਾ ਕੇ ਇਹਨਾਂ ਦੇ ਅੰਦਰ ਯਾਰੀ ਦੋਸਤੀ ਦਾ ਲੱਡੂ ਫੁੱਟ ਰਿਹਾ। ਤੇ ਹਾਸਾ ਘੁੱਟੀ ਖੜਿਆ ਮੋਟੂ। ਹੱਸ ਲੈ, ਕੋਈ ਨਾ, ਕਿਧਰੇ ਨਹੀਂ। ਕਿਉਂ ਹੱਸਣ ਨੂੰ ਇੱਥੇ ਕਿਹੜਾ ਮਿੱਟੀ ਉੱਠਦੀ ਆ? ਨਹੀਂ ਨਹੀਂ, ਬਿਜ਼ੀ ਨੇ। ਰੋਟੀ ਹੱਕ ਦੀ ਖਾਈਏ ਜੀ, ਚਾਹੇ ਬੂਟ ਪਾ ਸਕਦੀ। ਮੇਰੇ ਤੋਂ ਨਹੀਂ ਹਾਸਾ ਘੁੱਟਿਆ ਜਾਂਦਾ, ਇਹ ਤਾਂ ਹਾਸਾ ਨਾ ਅੰਦਰੋਂ ਅੰਦਰ ਹੀ ਘੁੱਟ ਲੈਂਦੇ ਨੇ। ਹਾਂ ਪੁੱਤ, ਹਾਂ ਹਾਂ, ਉਹ ਤਾਂ ਬਾਹਰ ਕੰਮ ਕਰਦੇ ਆ ਪੁੱਤ। ਦੇਖ ਜੱਪੂ ਗੇਟ ਬਾਹਰ ਨੂੰ ਝਾਕਦੀ ਆ, ਬਾਹਰ ਖੜਕਾ ਹੋ ਰਿਹਾ ਸੀ। ਆ ਬੈਠੇ ਆ, ਚਮਕਾ ਲਿਓ, ਚਮਕਾ ਲਿਓ sardar ji, ਬਸ ਅੱਜ ਖਿੱਚੀ ਰੱਖਿਓ ਕੰਮ। ਲਓ ਜੀ, ਸਰਦਾਰ ਹੋ ਗਏ ਤਿਆਰ, ਹੁਣੇ ਚੱਲੇ। 11:15 ਹੋ ਗਏ। ਇਸ ਵਾਰ ਨਾ ਗਰਮੀਆਂ ਦੇ ਬਾਕੀ ਕੱਪੜੇ ਸੈੱਟ ਕਰਤੇ ਆ, ਕੱਪੜੇ ਨਹੀਂ ਵਰਤਣੇ ਹੈਗੇ, ਇਸ ਕਰਕੇ ਇਹਨਾਂ ਦਾ ਦੇਖਦੇ ਆ ਕੀ ਹੱਲ ਕੱਢਣਾ, ਹਜੇ ਕੁਛ ਨਹੀਂ ਸਮਝ ਆ ਰਿਹਾ। ਤੇ ਚਲੋ ਕੋਈ ਨਾ, ਕਿਉਂਕਿ ਕੱਪੜੇ ਹਰ ਵਾਰ ਰੱਖ ਲੈਂਦੇ ਆ, ਪਾ ਲਾਂਗੇ ਪਾ ਲਾਂਗੇ, ਜਿਹੜੀ ਫਿਟਿੰਗ ਨਾ ਵਧੀਆ ਲੱਗੀ ਉਹ ਨਹੀਂ ਦੁਬਾਰਾ ਪੈਂਦੇ, ਸਾਂਭ ਸੰਭਾਲ ਵਾਲਾ ਕੰਮ ਹੋ ਜਾਂਦਾ। ਲਓ ਜੀ, ਅੱਜ ਬਾਹਰ ਧੁੱਪ ਵੀ ਕਾਫੀ ਹੈ ਤੇ ਠੰਡੀ ਹਵਾ ਚੱਲਦੀ ਹੈ, ਹਨਾ ਜੱਪੂ? ਗਰਮੀ ਕਰਕੇ ਡੌਗੀ ਨੇ ਰੋਟੀ ਖਾਣੀ ਘੱਟ ਕਰਤੀ ਤੇ ਅਮਰੂਦ ਵੀ ਹਰਾ ਭਰਿਆ ਹੋ ਗਿਆ, ਹਨਾ ਜੱਪੂ?
ਕੱਟ ਖਾਈ। ਮੇਰੇ ਇੱਕ ਅਮਰੂਦ ਖਾ।
ਕੜਾਕੇਦਾਰ ਧੁੱਪ।
ਅਮਰੂਦ ਦਾ ਇੱਕ।
ਅਮਰੂਦ ਤੈਨੂੰ ਮੈਂ ਕਿੱਥੋਂ ਦੇਣਾ?
ਮੈਨੂੰ ਭੁੱਖ ਲੱਗੀ ਆ।
ਤੈਨੂੰ ਭੁੱਖ ਲੱਗੀ ਆ? ਧਿਆਨ ਸੇ, ਧਿਆਨ ਸੇ। ਇੱਟ ਨਿਕਲ ਗਈ। ਓਹੋ, ਇਹਨੂੰ ਸਾਈਡ ਤੇ ਕਰ, ਬਾਅਦ ਚੋਂ ਰੱਖਦੇ ਆ। ਆ ਗਈ ਕੁਸ਼ਮੀਤ ਕੌਰ, ਇਹ ਪੜ੍ਹ ਰਹੀ ਸੀ, ਪੇਪਰ ਦੀ ਤਿਆਰੀ। ਯਾਰ ਇੱਟ ਦਾ ਸੈੱਟ।
ਬਾਏ।
ਬਾਏ ਮੋਟੂ। ਜਪਜੀ ਨੂੰ ਅਮਰੂਦ ਕਿੱਥੋਂ ਦੇ ਦਾਂ ਮੈਂ? ਅਮਰੂਦ ਦਾ ਨਾਲ ਤਾਂ ਅਮਰੂਦ ਪੱਕ ਜਾਂਦੇ, ਦਿੰਨੇ ਆ ਪੁੱਤ।
ਮੰਮਾ ਨੂੰ ਭੁੱਖ ਲੱਗੀ।
ਹਜੇ ਤਾਂ ਬੋਰ ਲੱਗੂਗਾ, ਫਲ ਪੱਕੂਗਾ, ਫੇਰ ਕਿਤੇ ਅਮਰੂਦ ਜਾ ਕੇ ਲੱਗਣਗੇ।
ਮੈਨੂੰ ਚਾਹੀਦਾ।
ਠੀਕ ਹੈ, ਅਮਰੂਦ ਦਿੰਨੇ ਆ ਤੈਨੂੰ। ਮੈਨੂੰ ਚਾਹੀਦਾ। ਤੈਨੂੰ ਅਮਰੂਦ ਚਾਹੀਦਾ? ਕੋਈ ਨਾ, ਲੱਭਦੇ ਅਮਰੂਦ। ਲਓ ਪਹਿਲਾਂ ਲੋਕ ਲਾਈਏ, ਬੈਠੀਏ, ਕੱਪੜਿਆਂ ਦੀ ਕਰਾਂ ਸੈਟਿੰਗ। ਤੂੰ ਏਦਾਂ ਦੇਖਦੀ ਆ ਗੁੱਡੀ, ਤੇਰਾ ਪੇਪਰ ਕਾਹਦਾ ਹੁਣ?
ਦਿੰਦੇ ਮੈਨੂੰ ਰਿਮੋਟ।
ਹਾਂ, ਇਹਦਾ ਮੈਥ ਦਾ ਪੇਪਰ ਆ ਗਾਇਸ।
ਰਿਮੋਟ ਨਹੀਂ ਦਿੰਦੇ।
ਚਲੋ ਮੈਥ ਦੀ ਕਰੋ ਤਿਆਰੀ।
ਰਿਮੋਟ ਨਹੀਂ ਦਿੰਦੇ।
ਓਹੋ, ਅਮਰੂਦ ਦਿੰਨੇ ਆ ਪੁੱਤ, ਦਿੰਨੇ ਆ। ਆ ਚੱਲੀਏ ਛੱਤ ਤੇ। ਕਹਿੰਦੀ ਮੰਮੀ ਛੱਤ ਤੇ ਬੈਠ ਕੇ ਪੜ੍ਹਦੀ ਆ ਰੋਸ਼ਨੀ 'ਚ। ਤੇ ਹੁਣ ਮੈਂ ਸਾਰੇ ਕੰਮ ਕਾਰ ਨਿਬੇੜਾਂ ਫਟਾਫਟ ਜਿਹੜੇ ਹੈਗੇ ਨੇ।
ਮੰਮਾ ਇਹਨਾਂ ਦਾ ਰਿਮੋਟ।
ਲਓ ਦੱਸੋ, ਹੁਣ ਮੈਂ ਇਹਨੂੰ ਅਮਰੂਦ ਕਿੱਥੋਂ ਲਿਆਵਾਂ? ਪਾਪਾ ਨੂੰ ਕਹਾਂਗੇ, ਠੀਕ ਹੈ? ਪਾਪਾ ਬਾਜ਼ਾਰ 'ਚ ਪੁੱਛ ਕੇ ਆਣਗੇ।
ਨਹੀਂ।
ਇਹ ਹੈਲੋ, ਇੱਥੇ ਅਮਰੂਦ ਮੇਰੇ ਕੋਲ ਕਿਹੜਾ, ਮੈਂ ਰੇਹੜੀ ਲਾਈ ਹੋਈ ਹੈ ਪੁੱਤ। ਪਾਪਾ ਆਉਂਦੇ ਨੇ, ਠੀਕ ਹੈ? ਮੈਂ ਪਾਪਾ ਨੂੰ ਕਾਲ ਕਰਕੇ ਕਹੂੰਗੀ ਪਾਪਾ ਅਮਰੂਦ ਲੈ ਕੇ ਆਓ, ਠੀਕ ਹੈ?
ਨਾ।
ਚਲ ਆ ਜਾ ਫਿਰ, ਤੈਨੂੰ ਪੌਪਕੌਰਨ ਦੇਵਾਂ, ਆ ਜਾ। ਆਹ ਡੱਬੇ 'ਚ ਮੈਂ ਬਣਾਏ ਸੀ। ਨਹੀਂ ਗਾਇਸ, ਸਟੋਰ ਕੀਤੇ ਸਾਰੇ ਪੌਪਕੌਰਨ ਖਾ ਲਏ। ਇਹ ਡੱਬੇ 'ਚ ਰੱਖ ਦਿੰਦੇ ਨੇ ਜੇ ਪੌਪਕੌਰਨ ਬਚ ਜਾਣ। ਚਲ ਬਣਾ ਦਿੰਨੇ ਆ, ਮੱਕੀ ਤਾਂ ਉਹ ਪਈ ਆ। 2 ਮਿੰਟ 'ਚ ਪੌਪਕੌਰਨ ਤਿਆਰ। ਖੜ ਜੋ, ਆ ਦੇਖੋ, ਆ ਰੱਖੀ ਹੋਈ ਆ ਮੱਕੀ ਪੌਪਕੌਰਨ ਬਣਾਉਣ ਲਈ। ਤੇ ਇਹਨੂੰ ਮਿੰਟੋ ਮਿੰਟ ਆਪਾਂ ਇਹਨੂੰ ਬਣਾ ਕੇ ਦੇਈਏ ਪੌਪਕੌਰਨ। ਉਹ ਜੀ ਗੈਸ ਸਾਫ਼ ਆ, ਇਹਨੂੰ ਬਾਲਾਂਗੇ। ਇਹ ਰੱਖੀ ਆ ਕੜਾਹੀ, ਇੱਕ ਕੜਛੀ ਸਰੋਂ ਦਾ ਤੇਲ, 2 ਮੁੱਠੀਆਂ ਇਹਦੇ ਵਿੱਚ ਪਾਵਾਂਗੇ ਮੱਕੀ, ਪੌਪਕੌਰਨ ਮੱਕੀ ਸਪੈਸ਼ਲ ਕਹਿ ਕੇ ਲੈਣੀ ਹੈ ਜੀ। ਥੋੜ੍ਹੀ ਜਿਹੀ ਪਾਵਾਂਗੇ ਕਲਰ ਵਾਸਤੇ ਹਲਦੀ, ਟੇਸਟ ਦੇ ਹਿਸਾਬ ਨਾਲ ਪਾਵਾਂਗੇ ਇਹਦੇ ਵਿੱਚ ਨਮਕ। ਤੁਸੀਂ ਚਾਹੋ ਸਿੱਧਾ ਨਮਕ ਜਾਂ ਕਾਲੇ ਨਮਕ ਦੀ ਵਰਤੋਂ ਕਰ ਸਕਦੇ ਹੋ, ਜਾਂ ਜਿਹੜਾ ਵੀ ਨਮਕ ਹੈ ਤੁਹਾਡੇ ਕੋਲ ਉਹਦੀ ਵਰਤੋਂ ਕਰ ਸਕਦੇ ਆ। ਇਹਨੂੰ ਕਰ ਲਵਾਂਗੇ ਚੰਗੀ ਤਰ੍ਹਾਂ ਮਿਕਸ, ਤਾਂ ਜੋ ਹਲਦੀ ਹੈ ਔਰ ਨਮਕ ਹੈ ਉਹਦਾ ਫਲੇਵਰ ਸਾਰੇ ਪੌਪਕੌਰਨਾਂ 'ਤੇ ਆਵੇ ਤੇ ਕਲਰ ਵੀ ਸਾਰਿਆਂ 'ਤੇ ਹੋਵੇ। ਤੇ ਇਸ ਕਰਕੇ ਇਹਨੂੰ ਚੰਗੀ ਤਰ੍ਹਾਂ 1-2 ਮਿੰਟ ਦਾ, 1 ਮਿੰਟ ਦਾ ਸੇਕ ਹੀ ਬਹੁਤ ਹੈ, ਕਿਉਂਕਿ ਤੇਲ ਹੋ ਚੁੱਕਿਆ ਗਰਮ। ਤੇ ਇਹਨੂੰ ਚੰਗੀ ਤਰ੍ਹਾਂ ਕਰ ਲਈਏ।
ਚੰਗੀ ਤਰ੍ਹਾਂ ਸਭ ਕੁਝ ਮਿਕਸ ਹੋ ਗਿਆ, ਇਹਨੂੰ ਢੱਕ ਕੇ ਰੱਖ ਦਾਂਗੇ। ਫੁੱਲ ਗੈਸ ਤੇ ਰੱਖਾਂਗੇ। 1 ਮਿੰਟ ਬਾਅਦ ਹੀ ਪੌਪਕੌਰਨ ਬਣਨੇ ਸ਼ੁਰੂ ਹੋ ਚੁੱਕੇ ਨੇ। 2 ਤੋਂ 3 ਮਿੰਟ ਬਾਅਦ ਪੌਪਕੌਰਨ ਬਣ ਗਏ ਤੇ ਜਦੋਂ ਆਵਾਜ਼ ਪੌਪਕੌਰਨਾਂ ਦੀ ਆਉਣੀ ਬੰਦ ਹੋ ਜਾਵੇ, ਉਸੇ ਟਾਈਮ ਗੈਸ ਬੰਦ ਕਰ ਦੇਵੇ ਤੇ 1-2 ਮਿੰਟ ਲਈ ਇਹਨੂੰ ਇਦਾਂ ਹੀ ਭਾਫ ਬੰਦ ਰੱਖ ਦਿਓ। ਕਈ ਵਾਰ ਇਹ ਹੁੰਦਾ ਜਿਹੜੇ ਪੌਪਕੌਰਨ ਬਣਦੇ ਹੁੰਦੇ ਨੇ ਉਹ ਗਰਮ ਹੁੰਦੇ ਨੇ, ਉਹ ਤਾਂ ਕੜਾਹੀ ਤੋਂ ਬਾਹਰ ਆ ਜਾਂਦੇ ਨੇ, ਇਸ ਕਰਕੇ 1-2 ਮਿੰਟ ਲਈ ਇਹਨੂੰ ਭਾਫ ਬੰਦ ਰੱਖੋ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਨਾਂ ਦਾ ਕਲਰ ਹੈ ਤੇ ਖੁਸ਼ਬੂ ਵੀ ਬਹੁਤ ਸੋਹਣੀ ਹੈ। ਤੇ ਸਾਰੇ ਪੌਪਕੌਰਨ ਇੱਕ ਇੱਕ ਕਰਕੇ ਸਾਰੇ ਪੌਪਕੌਰਨ ਬਣ ਗਏ। ਕੋਈ ਇਹ ਨਹੀਂ ਹੈਗਾ ਕਿ ਪੌਪਕੌਰਨ ਅੱਧੇ ਬਣੇ ਨਹੀਂ। ਜੇ ਤੁਸੀਂ ਤੇਲ ਪਾ ਕੇ ਸੇਕ ਲਵਾਓਗੇ ਤਾਂ ਪੌਪਕੌਰਨ ਸਾਰੇ ਬਣਨਗੇ। ਅਗਰ ਪੌਪਕੌਰਨ ਸਾਰੇ ਨਹੀਂ ਖਾਧੇ ਗਏ ਤਾਂ ਬਚ ਗਏ, ਤਾਂ ਉਹਨੂੰ ਤੁਸੀਂ ਇਸ ਤਰ੍ਹਾਂ ਦੇ ਹਵਾ ਬੰਦ ਡੱਬੇ ਦੇ ਵਿੱਚ ਢੱਕਣ ਲਗਾ ਕੇ ਰੱਖ ਸਕਦੇ ਹੋ। ਇਹਦੇ ਨਾਲ ਕਾਫੀ ਲੌਂਗ ਟਾਈਮ ਤੱਕ ਪੌਪਕੌਰਨ ਸਟੋਰ ਰਹਿਣਗੇ। ਵੈਸੇ ਵੀ 1-2 ਦਿਨ ਦੇ ਵਿੱਚ ਇੰਨੇ ਕੁ ਪੌਪਕੌਰਨ ਖਾਧੇ ਜਾਂਦੇ ਨੇ, ਤਾਂ ਮਾੜੇ ਮੋਟੇ ਜਿਹੜੇ ਬਚ ਗਏ ਉਹਨੂੰ ਹਵਾ ਬੰਦ ਜ਼ਰੂਰ ਰੱਖੋ। ਦੋ ਮੁੱਠੀਆਂ ਨਾਲ ਇੱਕ ਤਾਂ ਇਹ ਸਾਰਾ ਡੱਬਾ ਭਰ ਗਿਆ ਤੇ ਨਾਲ ਹੀ ਇਹ ਪੌਪਕੌਰਨ ਬਣ ਗਏ। ਤੇ ਹੁਣ ਜਪਜੀ ਕਰੂ ਇੰਜੋਏ। ਜਪਜੀ ਤਾਂ ਆਪਣੀ ਪੌਪਕੌਰਨ ਵਾਲੀ ਕੌਲੀ ਲੈ ਕੇ ਪਹੁੰਚ ਗਈ ਆਪਣੇ ਸਿੰਘਾਸਨ ਤੇ। ਵਾਹ, ਜਪਜੀ ਤਾਂ ਆਪਣੇ friends ਨਾਲ ਇੰਜੋਏ ਕਰ ਰਹੀ ਆ ਬਾਈ। ਗਾਇਜ਼ ਦੇਖੋ, ਆ ਨੂਰ ਬੈਠੀ ਆ, ਇਹ ਪਿੰਕੀ, ਪਿੰਕੀ ਦੇ ਨਾਲ ਡੇਜ਼ੀ, ਪੈਪਾ, ਜਾਰਜ ਔਰ ਡੌਗੀ। ਇਹਦਾ ਨਾਮ ਕੀ ਹੈ ਪੁੱਤ?
ਕਤੂਰਾ।
ਕਤੂਰਾ ਇਹਦਾ ਨਾਮ।
ਦੇਖੋ ਇਹਦੇ ਕੰਨ ਕਿਵੇਂ ਨੇ।
ਹਾਂ, ਕੰਨ ਸੋਹਣੇ ਨੇ। ਤੇ ਆ ਦੇਖੋ, ਨੂਰ ਤਾਂ ਫੁੱਲ ਇੰਜੋਏ ਕਰ ਰਹੀ ਆ ਪੌਪਕੌਰਨ ਨੂੰ। ਆ ਜਾਓ ਤੁਸੀਂ ਵੀ ਖਾਓ ਸਾਰੇ ਜਣੇ ਪੌਪਕੌਰਨ। ਥੋੜੇ ਦਿਨਾਂ ਤੱਕ ਲੱਗਦਾ ਕੰਬਲ ਵੀ ਚਲੇ ਜਾਣਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ। ਗਰਮ ਚਾਦਰ ਤਾਂ ਅਸੀਂ ਚੇਂਜ ਕਰਤੀ ਸੀ ਤੇ ਹੁਣ ਕਾਟਨ ਦੀਆਂ ਚਾਦਰਾਂ ਚੱਲ ਪਈਆਂ ਤੇ ਆਹ ਟਾਕੀ ਨੂੰ ਖੁੱਲਣ ਦਾ ਮੌਕਾ ਮਿਲ ਗਿਆ। ਤੇ ਚਲੋ, ਬਹੁਤ ਟੇਸਟੀ ਬਣੇ ਨੇ। ਨਮਕ ਵੀ ਹਿਸਾਬ ਦਾ ਹੀ ਆ, ਨਮਕ ਆਪਣੇ ਹਿਸਾਬ ਨਾਲ ਰੱਖੋ, ਹਨਾ। ਤੇ ਜਪਜੀ ਖੁਸ਼ ਹੈ। ਜਦੋਂ ਇਹਨੂੰ ਭੁੱਖ ਲੱਗੀ ਹੋਵੇ, ਕੁਛ ਇਹਨੇ ਟਾਈਮ ਪਾਸ ਕਰਨਾ ਹੋਵੇ, ਤਾਂ ਇਹ ਵਧੀਆ ਆਪਸ਼ਨ ਆ ਬੱਚਿਆਂ ਲਈ। ਘਰ ਦੇ ਵਿੱਚ ਪੌਪਕੌਰਨ 5 ਮਿੰਟਾਂ 'ਚ ਤਿਆਰ ਹੋ ਜਾਂਦੇ ਨੇ, ਕੋਈ ਬਾਹਲਾ ਝਮੇਲਾ ਨਹੀਂ। ਇਹ ਕੀ ਕਰਦਾ ਜੱਪੂ?
ਮੈਂ ਤਾਂ ਬੈਠੀ ਨਹੀਂ ਜਾਂਦੀ।
ਬੈਠੀ ਨਹੀਂ ਜਾਂਦੀ। ਉਹ ਫਿਰ ਉਧਰ ਕੰਬਲ ਵਾਲੀ ਸਾਈਡ ਰੱਖ ਦਿਓ ਨਾ, ਇੱਧਰਲੀ ਸਾਈਡ ਰੱਖ ਦਿਓ। ਢੂੰ ਲਗਵਾ ਦਿਓ ਇਹਦੀ, ਕੰਬਲ ਨਾਲ ਢੂੰ ਲਗਵਾ ਕੇ ਬਿਠਾ ਦਿਓ। ਵਾਹ, ਹਾਂ, ਇਦਾਂ ਬਿਠਾ ਦਿਓ। ਠੀਕ ਹੈ, ਮੈਂ ਵੀ ਆਪਣੇ ਲਈ ਪੌਪਕੌਰਨ ਲੈ ਕੇ ਆਈ, ਠੀਕ ਹੈ। ਜਪਜੀ ਆਪਣੇ ਆਪ 'ਚ ਲੱਗੀ ਹੋਈ ਹੈ ਖੇਡਣ।
ਹਾਏ ਜੱਪੂ, ਕੱਲਾ ਹੀ ਗੱਲਾਂ ਕਰਦਾ ਸੀ ਕਾਟੋ। ਹੇ ਚਿੜੀ, ਹੇ ਚਿੜੀ, ਕਾਕੇ, ਚਿਕ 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 ਚਿਕ, ਮੇਰੀ ਮੋਟੋ ਕੰਨੀਆਂ ਕੰਨੀਆਂ। ਪੌਪਕੌਰਨ ਹੁਣ ਤੱਕ ਨਹੀਂ ਤੇਤੋਂ ਫਿਨਿਸ਼ ਹੋਏ। ਬਸ ਟਾਈਮ ਪਾਸ, ਨਾਲੇ ਉਹਦਾ ਢਿੱਡ ਭਰਿਆ ਹੋਇਆ, ਬਸ ਉਹਨੇ ਟਾਈਮ ਪਾਸ ਲਈ ਬਣਵਾ ਲਏ, ਹੁਣ ਖਾਂਦੀ ਨਹੀਂ। ਖਾ ਲੈ ਇਹਨਾਂ ਨੂੰ। ਲਿਆ ਫਿਰ ਢੱਕਦਾ ਇਹਨਾਂ ਨੂੰ। ਢਿੱਡ ਭਰ ਗਿਆ ਇਹਦਾ ਚਿੜੀ ਜੀ ਦਾ। ਦੁਪਹਿਰੇ ਮੈਂ ਸਬਜ਼ੀਆਂ ਦਾ ਹਾਲ ਦੇਖ ਕੇ ਆਵਾਂ। ਸਵੇਰੇ ਤਾਂ ਚਲੋ ਮਿੱਠੀ ਧੁੱਪ ਹੁੰਦੀ ਆ ਔਰ ਦੁਪਹਿਰੇ ਬਹੁਤ ਗਰਮੀ ਹੋਣ ਲੱਗ ਗਈ। ਆਹ ਦੇਖੋ, ਦੁਪਹਿਰੇ 1 ਵਜੇ ਦਾ ਟਾਈਮ ਆ। ਅੱਜ ਸਵੇਰੇ ਇੱਧਰੋਂ ਗਮਲੇ ਜਿਹੜੇ ਥੈਲੇ ਸੀ ਉਹ ਚੱਕ ਕੇ ਇਸ ਸਾਈਡ ਕਰ ਲਏ। ਇੱਕ ਲਾਈਨ ਇੱਧਰ ਤਿਆਰ ਕੀਤੀ ਆ, ਕੁਝ ਕੁ ਥੈਲੇ ਇੱਥੇ ਰੱਖ ਲਏ, ਕੁਝ ਕੁ ਇੱਧਰ ਰੱਖ ਲਏ। ਤੇ ਧੁੱਪ ਦਾ ਕੁਛ ਇਹ ਹਾਲ ਹੈ ਔਰ ਗਰਮੀਆਂ ਦੇ ਦਿਨਾਂ ਵਿੱਚ ਇਹ ਗਮਲੇ ਸਾਰੇ ਚੱਕਣੇ ਪੈਣਗੇ ਔਰ ਫਾਲਤੂ ਬੂਟੇ ਮੈਂ ਹਟਾ ਦੇਣੇ ਨੇ। ਮੈਨੂੰ ਜ਼ਿਆਦਾ ਜ਼ਰੂਰਤ ਹੈ ਫੁੱਲ ਵਾਲੇ ਬੂਟਿਆਂ ਦੀ, ਕਿਉਂਕਿ ਸਬਜ਼ੀਆਂ ਲਈ ਇਹ ਪੋਲੀਨੇਸ਼ਨ ਦਾ ਕੰਮ ਕਰਦੇ ਨੇ, ਜਾਂ ਫਿਰ ਮੈਨੂੰ ਜ਼ਿਆਦਾ ਜ਼ਰੂਰਤ ਹੈ ਸਬਜ਼ੀਆਂ ਦੀ। ਮੇਰਾ ਮੇਨ ਫੋਕਸ ਇਹੀ ਹੈ ਕਿ ਮੈਂ ਸਬਜ਼ੀਆਂ ਵੱਧ ਤੋਂ ਵੱਧ ਛੱਤ 'ਤੇ ਲਗਾਵਾਂ ਔਰ ਨਾਲ ਕੁਛ ਪੰਜ ਸੱਤ ਬੂਟੇ ਹੋਣ ਫੁੱਲਾਂ ਵਾਲੇ। ਤੇ ਥੋੜ੍ਹੀ ਇੱਥੇ ਧੁੱਪ ਹੈ, ਇੱਧਰ ਵੀ। ਤੇ ਬਾਹਰ ਕੌਣ ਹੈ? ਅੱਛਾ, ਓਏ ਹੋਏ ਹੋਏ, ਕਿੰਨੀ ਜ਼ੋਰ 'ਚ ਮਾਰਿਆ ਬਾਪੂ ਨੇ ਡੰਡਾ। ਓਏ ਹੋਏ ਹੋਏ ਹੋਏ। ਉਹ ਖੜ ਗਈ ਇੱਕ ਤਾਂ ਬੱਕਰੀ, ਉਹ ਖੜੀ ਆ। ਚਲੋ, ਇਹ ਤਾਂ ਚੱਲ ਰਿਹਾ ਬਾਪੂ ਬੱਕਰੀਆਂ ਵਾਲਾ। ਤੇ ਇਹ ਤੇ ਫੁੱਲ ਆ ਚੁੱਕਿਆ ਤੇ ਪ੍ਰੂਨਿੰਗ ਕਰਨ ਦਾ ਇਹ ਫਾਇਦਾ ਹੋਇਆ ਤੇ ਵੱਧ ਤੋਂ ਵੱਧ ਫੁੱਲ ਆ ਚੁੱਕੇ ਨੇ, ਆ ਦੇਖ ਸਕਦੇ ਹੋ। ਤੇ ਇਸੇ ਤਰ੍ਹਾਂ ਪਹਿਲਾਂ ਤਾਂ ਗਰਮੀਆਂ 'ਚ ਹੱਲ ਕੱਢੀਏ ਧੁੱਪ ਦਾ। ਬੂਟੇ ਬਹੁਤ ਵਧੀਆ ਹੋ ਗਏ ਸਬਜ਼ੀਆਂ ਵਾਲੇ। ਟਮਾਟਰ ਤੇ ਹਜੇ ਵੀ ਫਲ ਲੱਗਦਾ। ਮੈਨੂੰ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਹਾਡਾ ਟਮਾਟਰ ਸਪੋਰਟ ਨਾ ਲਗਾਉਣ ਕਰਕੇ ਖਰਾਬ ਹੋ ਰਿਹਾ। ਨਹੀਂ ਜੀ, ਇਹ ਖਰਾਬ ਨਹੀਂ ਹੋ ਰਿਹਾ। ਇਹਦਾ ਮੌਸਮ ਹੁਣ ਜਾ ਰਿਹਾ, ਇਸ ਕਰਕੇ ਇਹਦੀਆਂ ਕੁਝ ਟਾਹਣੀਆਂ ਸੁੱਕ ਰਹੀਆਂ ਨੇ, ਪਰ ਇਹ ਤੇ ਫਲ ਬਹੁਤ ਵਧੀਆ ਲੱਗਿਆ ਤੇ ਹੁਣ ਵੀ ਨਵਾਂ ਫਲ ਵੀ ਲੱਗਿਆ। ਆਹ ਦੇਖੋ, ਥੋੜ੍ਹੇ ਦਿਨ ਪਹਿਲਾਂ ਇਹਦੇ ਫੁੱਲ ਬਣੇ ਹੋਏ ਸੀ, ਹੁਣ ਇਹ ਤੇ ਫਲ ਵੀ ਲੱਗ ਗਿਆ। ਤੇ ਬੇਲਾਂ ਤੇ ਬਾਕੀ ਸਬਜ਼ੀਆਂ ਦੀ ਗਰੋਥ ਵਧੀਆ ਹੋ ਰਹੀ ਆ। ਤੇ ਤਕਰੀਬਨ ਤਾਪਮਾਨ ਸਾਡੇ ਇੱਧਰ 35 ਤੋਂ 37 ਡਿਗਰੀ ਜਾ ਚੁੱਕਿਆ। ਹੋ ਗਿਆ।
ਬੂਟ।
ਬੂਟ? ਤੁਸੀਂ ਤਾਂ ਨਾਲੇ ਆਵਾਜ਼ ਮਾਰਦੇ ਸੀ ਮੈਨੂੰ, ਤੁਹਾਨੂੰ ਮੈਂ ਦਿਖੀ ਨਹੀਂ?
ਨਹੀਂ ਸੀ।
ਅੱਛਾ, ਤੁਸੀਂ ਤੁਹਾਡੇ ਉੱਧਰ ਕਮਰੇ 'ਚ ਗਾਣੇ ਚੱਲਦੇ ਸੀ, ਫਿਰ ਮੈਂ ਨਾ ਇੱਧਰ ਆ ਕੇ ਪੈ ਗਈ ਦੀਦੀ ਦੇ ਕਮਰੇ 'ਚ।
ਮੰਮਾ ਮੇਰੇ ਕਮਰੇ 'ਚ ਨਹੀਂ ਆਏ ਸੀ।
ਉੱਧਰ ਚੱਲਦੇ ਹਾਂ ਆਪਾਂ ਫਿਰ। ਟੀਵੀ ਦੀ ਆਵਾਜ਼ ਥੋੜੀ ਰੱਖਿਓ, ਠੀਕ ਹੈ?
ਮੈਂ ਥੋੜੀ ਰੱਖਦੀ ਹੁੰਦੀ।
ਦੀਦੀ ਕੀ ਕਰਦੇ ਆ?
ਦੀਦੀ ਤਾਂ ਛੱਤ ਤੇ ਆ।
ਛੱਤ ਤੇ ਚਲੀ ਗਈ? ਅੱਛਾ।
ਪੜ੍ਹਦੀ ਸੀ।
ਰੋਟੀ ਬਣਾਵਾਂ ਪੁੱਤ?
ਹਾਂ।
ਰੋਟੀ।
ਰੋਟੀ ਤਾਂ ਖਾਣੀ ਆ ਮੈंने।
ਖਾਣੀ ਆ?
ਕਿਸਨੇ ਨਹੀਂ ਦਿੱਤੀ।
ਓਏ ਹੋਏ, ਓਲੇ ਓਲੇ ਓਲੇ, ਤੂੰ ਰੋਟੀ ਨਹੀਂ ਦਿੱਤੀ? ਕੁੱਕੜ ਕੁੱਕੜ, ਤੈਨੂੰ ਰੋਟੀ ਨਹੀਂ ਦਿੱਤੀ? ਦਿਖਾਈ ਤੇਰਾ ਇੱਧਰ ਮਾਸੂਮ ਜਿਹਾ ਚਿਹਰਾ, ਤੈਨੂੰ ਰੋਟੀ ਨਹੀਂ? ਮੇਰੇ ਮੋਟੋ ਜੀ, ਨੂੰ ਇੰਨੇ ਸੋਹਣੇ ਤੇਰੇ ਡੋਲੇ ਆ, ਇੰਨੇ ਸੋਹਣੇ ਤੇਰੇ ਡੋਲੇ ਆ, ਹੈਂ? ਤੈਨੂੰ ਹਜੇ ਰੋਟੀ ਨਹੀਂ ਦਿੱਤੀ?
ਨਹੀਂ।
ਅੱਛਾ ਜੀ, ਚਲ ਮੈਂ ਰੋਟੀ ਬਣਾਉਣੀ ਹੈ, ਠੀਕ ਹੈ?
ਹੈਗੀ ਆ।
ਬਣਾਉਣੀ ਹੈ ਪੁੱਤ।
ਮੰਮਾ, ਕਿਸਨੇ ਖਾਤੀ ਆ?
ਰੋਟੀ ਬਸ ਉਹਦੇ ਮੈਂ ਆਟਾ ਗੁੰਨ ਕੇ ਰੱਖਤਾ ਸੀ ਤੇ ਹੁਣ ਮੈਂ ਰੋਟੀ ਬਣਾ ਦੇਣੀ ਆ। ਕਾਹਦੇ ਨਾਲ ਖਾਓਗੇ? ਕਿਸ ਚੀਜ਼ ਨਾਲ ਖਾਓਗੇ? ਸਬਜ਼ੀ ਪਈ ਹੈ, ਠੀਕ ਹੈ? ਆਲੂ ਮਟਰ।
ਮੰਮਾ, ਦੇਖੋ।
ਕੀ ਕਰਦਾ? ਹੁਣੇ ਮੈਨੂੰ ਠਾ ਲੂਗੀ। ਅੱਛਾ, ਹੁਣ ਤੂੰ ਮੇਰੀਆਂ ਚੱਪਲਾਂ ਪਾਏਂਗੀ ਟਿੱਡੀ ਜੀ ਇਹ?
ਮੇਰੇ ਕੋਲ ਬੂਟ ਨਹੀਂ ਸੀ।
ਫਿਰ ਬੂਟ ਨਹੀਂ ਸੀ, ਮੂਟ ਨਹੀਂ ਸੀ, ਉਧਰ ਨੂੰ ਕੱਢ। ਚੱਲ ਚੱਲੀਏ। ਮਿਲ ਗਿਆ ਬੂਟ?
ਇੱਕ ਬੂਟ।
ਇੱਕ ਮਿਲਿਆ, ਦੂਸਰਾ ਕਿੱਥੇ ਆ?
ਦੂਸਰਾ ਤਾਂ ਜ਼ਿਆਦਾ ਦੂਰ ਪੜ ਗਿਆ।
ਜ਼ਿਆਦਾ ਦੂਰ ਚਲਾ ਗਿਆ?
ਹਾਂ।
ਫਿਰ ਕੱਢ ਲਓ ਬੈਡਾਂ ਥੱਲਿਓਂ।
ਮੈਂ ਤਾਂ ਨਹੀਂ ਕੱਢੀ ਜਾਣਾ, ਮੇਰੇ ਹੱਥ ਨਹੀਂ ਪਹੁੰਚਦਾ।
ਆਏ ਹਾਏ, ਤੇਰਾ ਹੱਥ ਨਹੀਂ ਪਹੁੰਚਦਾ। ਚੱਲ ਤੇਰੇ ਨਾਲ ਚੱਲਾਂ। ਇੱਕ ਮਿੰਟ, ਆਨੀ ਆ। ਦੇਖੀਏ ਇਹਦਾ ਬੂਟ ਕੀ ਹਾਲ ਹੈ।
ਇਹ ਦੇਖੋ, ਹੱਥ ਨਹੀਂ ਪਹੁੰਚਦਾ।
ਅੱਛਾ, ਬੈੱਡਾਂ ਦੇ ਥੱਲੇ ਚਲਾ ਗਿਆ। ਓਏ ਹੋਏ, ਕਿੱਥੇ ਆ?
ਉਹ ਦੇਖ।
ਓਹੋ, ਬੈੱਡਾਂ ਦੇ ਥੱਲੇ ਆ। ਚਲੋ ਕੱਢਦੇ ਆ। ਦੂਰ ਵੀ ਨਹੀਂ ਪਿਆ ਸੀ ਤੇਰਾ ਬੂਟ। ਲੈ ਫੜ, ਚੱਕ ਲੈ, ਚੱਕ ਲੈ। ਜ਼ਿਆਦਾ ਦੂਰ ਪਿਆ ਦਾ ਬੂਟ ਆ ਤਾਂ ਪਿਆ ਮੋਟੋ ਜੀ। ਨੀ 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 ਨੀ। ਲੋ ਗਾਇਸ, ਜਪਜੀ ਕਹਿੰਦੀ ਮੈਂ ਪਰਾਂਠਾ ਖਾਣਾ, ਖੁਸ਼ੀ ਕਹਿੰਦੀ ਮੈਨੂੰ ਹਜੇ ਭੁੱਖ ਨਹੀਂ। ਤੇ ਲਓ ਜੀ, ਇਹਦੇ ਵਿੱਚ ਨਮਕ ਪਾਇਆ ਔਰ ਲਗਾਵਾਂਗੇ ਇਹਨੂੰ ਸਰੋਂ ਦਾ ਤੇਲ ਤੇ ਮੀਡੀਅਮ ਕਰਕੇ ਇਹਨੂੰ ਪਕਾਵਾਂਗੇ, ਕਿਉਂਕਿ ਅਗਰ ਤੇਜ਼ ਗੈਸ ਹੈ ਤਾਂ ਉਹਦੇ ਨਾਲ ਇਹ ਜਲ ਜੂਗਾ, ਵਧੀਆ ਨਹੀਂ ਬਣਨਾ ਕਰੰਚੀ ਜਿਹਾ। ਇਸ ਕਰਕੇ ਗੈਸ ਨੂੰ ਕਰ ਦਈਏ ਸਲੋ ਤੇ ਚੰਗੀ ਤਰ੍ਹਾਂ ਇਹਨੂੰ ਰਾੜ ਲਵਾਂਗੇ ਤੇ ਬਹੁਤ ਟੇਸਟੀ ਬਣੂਗਾ ਔਰ ਮਲਾਈ ਨਾਲ ਬਹੁਤ ਵਧੀਆ ਲੱਗਦਾ। ਤੇ ਘਿਓ ਮੈਂ ਥੋੜਾ ਹੀ, ਤੇਲ ਮੈਂ ਥੋੜਾ ਹੀ ਵਰਤਦੀ ਹਾਂ, ਜ਼ਿਆਦਾ ਨਹੀਂ, ਬਿਲਕੁਲ ਥੋੜਾ ਥੋੜਾ, ਬਸ ਇਹ ਲੱਗੇ ਕਿ ਹਾਂ ਹਲਕਾ ਜਿਹਾ ਇਹਨੂੰ ਤੇਲ ਲੱਗਿਆ, ਇਸ ਤੋਂ ਜ਼ਿਆਦਾ ਨਹੀਂ। ਦੇਖੋ ਕਿੰਨਾ ਸੋਹਣਾ ਹੋ ਗਿਆ, ਲਾਈਟ ਬਰਾਊਨ, ਕਿੰਨਾ ਪਿਆਰੀ ਜੀ ਲੁੱਕ ਆ ਰਹੀ ਹੈ ਪਰਾਠੇ ਦੀ।
ਜਪਜੀ ਹੁਣ ਆਪਣੇ ਪਲੇਟ 'ਚ ਰੋਟੀ ਖਾਂਦੀ ਆ। ਲਓ ਜੀ, ਇਹ ਤਾਂ ਬਣ ਕੇ ਹੋ ਗਿਆ ਤਿਆਰ। ਚਮਚੇ ਨਾਲ ਇਹਨੂੰ ਥੋੜਾ ਜਿਹਾ ਦਬਾ ਦਾਂਗੇ ਕਿ ਹੋਰ ਥੋੜਾ ਜਿਹਾ ਕਰੰਚੀ ਬਣ ਜੇ। ਚਲੋ, ਪਰਾਂਠਾ ਬਣ ਕੇ ਤਿਆਰ ਹੋ ਗਿਆ। ਜਪਜੀ ਖਾਊਗੀ ਦੁੱਧ ਦੀ ਮਲਾਈ ਨਾਲ। ਮਲਾਈ ਇਹ ਥੋੜੀ ਉਹ ਖਾਂਦੀ ਆ ਤੇ ਇਹਨੂੰ ਪਲੇਟ ਆਪਣੀ ਬਹੁਤ ਪਸੰਦ ਹੈ। ਆਪਣੀ ਪਲੇਟ ਬਿਨਾਂ ਨਹੀਂ ਇਹਦਾ ਕੰਮ ਚੱਲਦਾ। ਇੱਕ ਚਮਚਾ ਇਹਨੂੰ ਬਹੁਤ ਹੈ ਮਲਾਈ ਦਾ, ਬਾਕੀ ਜ਼ਰੂਰਤ ਹੋਊਗੀ ਫਿਰ ਖਾ ਲੂਗੀ। ਲੈ ਜੱਪੂ, ਆ ਜਾਓ ਉਰੇ, ਆ ਜਾਓ ਆਪਣੀ ਕੁਰਸੀ ਤੇ। ਹਾਂ। ਵਾਹ, ਜਬ ਨੇ ਆਪਣੇ ਕਿਚਨ ਤਿਆਰ ਕਰ ਲਿਆ ਗਾਇਸ।
ਪਰਾਠਾ।
ਉੱਥੇ ਬੈਠੋ ਆਪਣੀ ਕੁਰਸੀ ਤੇ। ਆ ਲਓ ਪੁੱਤ।
ਪਰਾਠਾ।
ਤੁਸੀਂ ਕਹਿੰਦੇ ਪਰੌਂਠਾ ਖਾਣਾ।
ਮੈਂ ਬਹੁਤ ਤੱਤਾ।
ਤੱਤਾ ਨਾ, ਹਾਂ। ਨਹੀਂ, ਹਲਕਾ ਜਿਹਾ ਗਰਮ ਆ ਪੁੱਤ, ਹਲਕਾ ਜਿਹਾ। ਐਦਾਂ ਬੁਰਕੀ ਤੋੜੋ, ਪਹਿਲਾਂ ਫੂਕ ਮਾਰੋ, ਫੇਰ ਇਹਨੂੰ ਮਲਾਈ 'ਚ ਚੰਗੀ ਤਰ੍ਹਾਂ ਡਿਪ ਕਰੋ, ਡੁਬੋ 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 ਡੁਬੋ। ਲੱਗ ਗਈ ਮਲਾਈ। ਆਜੋ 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 ਆ। ਚਲੋ ਹੁਣ ਫਿਨਿਸ਼ ਕਰੀਏ ਇਹਨੂੰ। ਸ਼ਾਮ ਦੇ 6 ਵੱਜ ਗਏ, sardar ji ਤਾਂ ਆਏ ਨਹੀਂ ਤੇ ਮੈਂ ਦੇਖਣ ਆਈ ਸੀ ਬੂਟਿਆਂ ਨੂੰ ਪਾਣੀ। ਪਹਿਲਾਂ ਮੈਂ ਆਈ ਸੀ ਤੇ ਛਿਪਕਲੀ ਕਿੱਥੇ ਬੈਠੀ ਆ? ਇੱਕ ਤਾਂ ਛਿਪਕਲੀ ਵਾਲਾ ਮੌਸਮ ਆ ਗਿਆ। ਤੇ ਪਹਿਲਾਂ ਮੈਂ ਆਈ ਸੀ, ਮੁੜ ਗਈ ਤੇ ਹੁਣ ਸੂਰਜ ਤਾਂ ਢਲ ਗਿਆ। ਦੇਖੋ ਜੀ, ਇਹ ਹੈ ਸ਼ਾਮ, ਬਹੁਤ ਸੋਹਣੀ ਸ਼ਾਮ ਆ ਤੇ ਕਾਫੀ ਹੱਦ ਤੱਕ ਪਲਾਂਟ ਗਿੱਲੇ ਨੇ। ਆ ਮੈਂ ਰੀਪੋਟਿੰਗ ਕਰਕੇ ਗਈ ਆ ਥੋੜਾ ਟਾਈਮ ਪਹਿਲਾਂ ਹੀ। ਇਹ ਮੈਂ ਕਲਮ ਲਗਾਈ ਸੀਗੀ ਜੈਸਮੀਨ ਦੇ ਬੂਟੇ ਦੀ ਤੇ ਬਹੁਤ ਸੋਹਣੀ ਹੋ ਗਈ। ਤੇ ਆ ਵੀ ਮੈਂ ਕਟਿੰਗ ਲਗਾਈ ਸੀ ਕੋਲੀਅਸ ਪਲਾਂਟ ਦੀ, ਇਹ ਵੀ ਬਹੁਤ ਸੋਹਣੀ। ਉਹ ਬਾਕੀ ਸਾਰੀਆਂ ਸਬਜ਼ੀਆਂ ਵਧੀਆ ਨੇ। ਤੇ ਹਜੇ ਇਹਨਾਂ 'ਚ ਤਾਂ ਮੈਂ ਤਿੰਨਾਂ 'ਚ ਹੁਣੇ ਪਾਣੀ ਪਾਇਆ ਸੀ, ਇਹਨੂੰ ਹਜੇ ਜ਼ਰੂਰਤ ਨਹੀਂ ਕਿਉਂਕਿ ਹਜੇ ਦਿਨ 'ਚ ਇੱਕ ਵਾਰ ਪਾਣੀ ਬਹੁਤ ਆ। ਗਰਮੀਆਂ 'ਚ ਪਤਾ ਲੱਗੂ ਜਦ ਦੋ ਦੋ ਵਾਰ ਪਾਣੀ ਪੈਣਾ, ਇਸ ਕਰਕੇ ਹਜੇ ਇੱਕ ਵਾਰ ਪਾਣੀ ਬਹੁਤ ਹੈ। ਬਾਕੀ ਅੱਜ ਸਰੀਰ ਠੀਕ ਨਹੀਂ ਲੱਗਦਾ, ਕੌਫੀ ਪੀਏ। ਦੇ ਵਿੱਚ ਕਲਮਾਂ ਤੋਂ ਹੀ ਕਈ ਬੂਟੇ ਤਿਆਰ ਕੀਤੇ ਨੇ, ਗੇਂਦੇ ਦਾ ਬੂਟਾ, ਜੈਸਮੀਨ ਦਾ ਬੂਟਾ ਤੇ ਕੋਲੀਅਸ ਪਲਾਂਟ। ਕੁਝ ਬੂਟੇ ਇਦਾਂ ਦੇ ਨੇ, ਇੰਡੋਰ ਪਲਾਂਟ ਵੀ ਨੇ ਜਿਹੜੇ ਘਰ ਦੇ ਵਿੱਚ ਆਸਾਨੀ ਨਾਲ ਤਿਆਰ ਹੋ ਜਾਂਦੇ ਨੇ। ਤੇ ਮੈਂ ਬਾਜ਼ਾਰੋਂ ਨਹੀਂ ਫੁੱਲ ਬੂਟਿਆਂ ਤੇ ਖਰਚਾ ਕਰਦੀ, ਮੈਨੂੰ ਸਬਜ਼ੀਆਂ ਦਾ ਸ਼ੌਂਕ ਆ। ਪੋਲਿਸ਼ਿੰਗ ਲਈ ਫੁੱਲ ਬੂਟਿਆਂ ਦੀ ਜ਼ਰੂਰਤ ਪੈਂਦੀ ਆ ਕਿ ਮੱਖੀਆਂ ਤੇ ਮੱਖੀਆਂ। ਹਾਂ ਪੁੱਤ, ਜਪਜੀ ਕਹਿੰਦੀ ਇੱਥੇ ਆ ਕੇ ਮੰਮਾ ਬੈਠ ਜਾ। ਬਸ ਬੈਠਦੀ ਪੁੱਤ 2 ਮਿੰਟ।
ਸਫਾਈ ਕਰਦੀ ਆ। ਚਾਦਰ ਤੇ ਨਾ ਚਣਿਆਂ ਦੇ ਛਿਲਕੇ ਖਿੰਡ ਗਏ, ਕਹਿੰਦੀ ਮੰਮਾ ਸਫਾਈ ਕਰ ਦੋ। ਜਿਹੜੇ ਮੱਖੀਆਂ ਵਗੈਰਾ ਆਉਣ ਫੁੱਲਾਂ ਤੇ, ਫਿਰ ਉਹ ਪੋਲੀਨੇਸ਼ਨ ਦਾ ਕੰਮ ਕਰਨ ਸਬਜ਼ੀਆਂ ਤੇ, ਤਾਂ ਇਸ ਕਰਕੇ ਫੁੱਲ ਬੂਟਿਆਂ ਦਾ ਵੀ ਸਬਜ਼ੀਆਂ 'ਚ ਹੋਣਾ ਬਹੁਤ ਹੀ ਜ਼ਰੂਰੀ ਹੁੰਦਾ। ਤੇ ਲਓ ਜੀ, ਕੌਫੀ ਤਾਂ ਮੇਰੀ ਬਣ ਗਈ। ਗਾੜ੍ਹੀ ਜਿਹੀ ਕੌਫੀ ਵਧੀਆ ਲੱਗਦੀ ਹੈ, ਪਤਲੀ ਜਿਹੀ ਕੌਫੀ ਨਹੀਂ ਮੇਰੇ ਨਿੱਘਰਦੀ।
ਕੈਮਰੇ ਤੇ ਕਾਹਨੂੰ ਹੱਥ ਰੱਖਦਾ? ਗੋਗੀ ਗੈਂਗ। ਆ ਗੋਗੀਆ, ਕਿਵੇਂ ਆ? ਹੋਰ ਭਾਈ ਗੋਲਡੀ ਸਿੰਘ, ਵਧੀਆ। ਤੂੰ ਸੁਣਾ, ਸ਼ਕਲਾਂ ਕਿਹੜਾ ਹੁੰਦੀਆਂ ਨੇ?
ਜਾਂਦੀ ਹੈ ਚੀਜ਼। ਕਿਉਂ ਵੀ ਗੋਲਡੀ? ਹਾਂ ਪ੍ਰਦੀਪ।
ਚੱਕ ਕੇ ਨਾਲ ਕਰਦਾ ਕਹਿੰਦਾ ਥੋੜਾ ਜਿਹਾ ਕਰੀ ਲਓ। ਅਗਰ ਉੱਥੇ ਲਿਖਾਤਾ ਤੂੰ ਨੌ ਵਜ਼ੀਫੇ ਚ, ਵਜ਼ੀਫੇ ਚ ਨੌ ਲਿਖਾਤਾ ਸੀ ਨਾ, ਕਹਿੰਦਾ ਬੁੜਾ ਤੇਰਾ ਸਰਕਾਰੀ।
12000 ਰੁਪਏ ਡੀਸੀ ਰੇਟ ਤੇ ਤਨਖਾਹ।
ਐਮਐਲਏ।
ਮੈਨੂੰ ਸਾਲਾ ਸੀ ਕਿ ਹੁਣ ਮੇਰੀ ਤੂੰ ਡਿਊਟੀ ਦੋਰਾਹੇ ਲਾ।
ਲਾਈਨਮੈਨ 12,000।
ਉਹ ਉਹਦੇ ਵਿੱਚ ਕੰਪਲੇਂਟ ਆਫਿਸ ਵਿੱਚ ਲਵਾਈ।
ਕਿੰਨੇ ਕਿੰਨੇ ਚ ਲੱਗੀ ਡਿਊਟੀ ਇਹਦੀ?
ਨਹੀਂ ਸੀਗੇ ਆਪਣੇ ਦਾ ਫਲਿੱਪਕਾਰਟ। ਉਹ ਲਾਈਨਮੈਨ ਚ ਨੇ ਦੋਰਾਹੇ।
ਉਹ ਕਿਧਰੇ ਨਹੀਂ ਲੈਣ, ਮੈਨੂੰ ਪਤਾ ਹੀ ਆ ਉਹਨਾਂ ਦਾ।
ਉਹ ਸਾਲਾ ਵਧੀਆ ਆਪਣੇ ਉੱਤੋਂ ਪੈਸੇ ਬਹੁਤ ਬਣਦੇ ਨੇ, ਮੋਟਰਾਂ ਮੋਟਰਾਂ ਤੇਰੀ ਮੋਟਰ ਦਾ ਕੰਮ ਕੱਢਣਾ।
ਉਹ ਲੋਟ ਆ ਮਹਾਰਾਜ, ਵਾਹਿਗੁਰੂ ਬਸ ਐਵੇਂ ਜਿਵੇਂ ਨਿਕਲਦੇ ਵੀ ਐਵੇਂ ਹੀ ਨੇ।
ਐਕਸਕਲੂਸਿਵ।
ਤੂੰ ਐਵੇਂ ਸ਼ਕਤੀਮਾਨ ਵਾ ਕਰ ਗਿਆ, ਢਿੱਡ ਜਿਹਾ ਕੱਢ ਕੇ ਗੰਗਾ ਢਿੱਡ ਦਿਖਾਈ, ਢਿੱਡ ਜਿਹਾ ਕਰਕੇ ਖੜ ਗਿਆ ਮੈਂ ਕਿ ਉਹ ਵੀ ਆਏਗਾ ਕਿ ਖੜ ਗਿਆ।
ਕਰਪਟ ਹੀ ਬੰਦੇ।
ਇਹ ਹੈਗਾ ਮਾੜਾ ਮੋਟਾ ਵਾਲੇ ਨੂੰ ਮਾੜਾ ਜਿਹਾ ਹੈਗਾ ਲਕੋਲਾ ਵਾਲੇ ਨੂੰ।
ਬਾ video ਬਣਦੀ ਆ, ਇਹ ਤਾਂ ਤੁਹਾਡੀ ਜਿਹੜੀ ਗੱਪਾਂ ਨੇ ਉਸ ਵਿੱਚ ਐਡ ਹੋ ਰਹੀਆਂ ਨੇ।
ਇੱਥੇ ਪ੍ਰੈਗਾ ਦੀਆਂ ਗੱਲਾਂ ਚੱਲਦੀਆਂ, ਇੱਥੇ ਪ੍ਰੈਗਾ ਦੀ ਗੱਲਾਂ।
ਪ੍ਰੈਗਾ ਦੀ ਗੱਲਾਂ ਚੱਲਦੀਆਂ ਨੇ। ਪ੍ਰੈਗਾ ਗੈਂਗ। ਉਹ ਗੋ ਇਹਨੂੰ ਕੀ ਕਹਾਂਗੇ ਪਹਿਲਾਂ? ਉਹ ਖੜੀ ਮਾੜਾ ਸ਼ਕਤੀਮਾਨ ਵਾਂਗੂ।
ਇੱਧਰ ਨੂੰ ਸਹੀ ਆਉਂਦੀ ਇੱਥੇ ਖੜੇ।
ਹਾਂ, ਉਹ ਇਹ ਤਾਂ ਯਾਰ ਬਾਅਦ ਚ ਸਾਫ਼ ਹੋ ਜਾਂਦੀਆਂ ਨੇ ਫੋਟੋਆਂ।
ਖੜੋ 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 ਖੜੋ, ਇੱਧਰ ਹੋਇਆ ਮੋਟਰਸਾਈਕਲ।
ਉਹ ਨਾ ਮਾਰੀ ਜਾਏ, ਉਹ ਨਾ ਕੱਟਦੀ। ਲੰਘ ਚੱਲ, ਲੰਘ ਚੱਲ, ਇੱਧਰ ਕੱਟ। ਆਪ ਨਹੀਂ ਆਉਂਦਾ ਹੈਗਾ, ਇੱਕ ਨੇ ਆਉਂਦਾ, ਉਹਨੂੰ ਪਤਾ ਨਹੀਂ ਬਣਦੀ ਹੈ ਇੱਕ।
blog ਦਾ ਬਣਾਉਂਦਾ।
ਓਏ blog ਐ ਬਣਦਾ ਹੁੰਦਾ ਹੈ।
ਉਹਦੇ ਉਹ ਨਹੀਂ ਹੈਗੇ ਕਾਲੋ। ਕਿਹੜੇ ਕਾਲ ਜੀ? I hope.
Happy.
ਨਾ।
ਕੀ ਖਾਣਾ?
ਬਰਗਰ।
ਬਰਗਰ ਲੈ ਸੱਤੇ ਹੀ ਖਾਣਾ। ਬਰਗਰ ਬ్రో ਨਹੀਂ ਖਾਣਾ, ਤੂੰ ਤਾਂ ਗੋਲੀ ਨਹੀਂ ਖਾਈ। ਤੁਸੀਂ ਕੀ ਖਾਣਾ ਬਾਈ? ਚਟਣੀ। ਬਰਗਰ। ਆ 20 ਰੁਪਏ ਦੀ ਚਟਣੀ ਖਾਊਗਾ।
ਇਹ ਹੈ ਚਟਣੀ ਵਾਲਾ।
ਚਟਣੀ ਵਾਲਾ।
ਚਟਣੀ ਕਹਿਣ ਤੋਂ ਪਾ ਕੇ
ਹੈਪੀ ਨੂੰ ਇੱਕ
ਇੱਕਣੇ ਇੱਕਣੇ ਕਮਾ ਲਾ ਬਸ। ਥੱਲੇ ਨੂੰ ਕਰ। ਕੀ ਲਾਉਣਾ? ਤੂੰ ਕਹਿ ਗੋਲਡੀ।
ਤੂੰ ਕਹਿ ਦੇ।
ਮੈਂ ਕੀ ਕਹਾਂ? ਆ ਕਹੂਗਾ।
ਉਹ ਦੇਖੀ ਗਾ, पहले मेरी दीदी बोलती नहीं थी, अब बोलने लगी।
ਸਾਲੇ ਅੱਜ ਕੱਲ video ਪਤਾ ਬੰਦਾ।
ਜਪਜੀ ਆਉਣ ਸਾਰ ਆਪਣੇ ਪਾਪਾ ਨੂੰ ਦਿਖਾਉਣ ਲੱਗੀ ਦਰਾ। ਸ਼ਾਮ ਦੇ 8 ਵੱਜ ਗਏ ਜੀ। ਬਹੁਤ ਇੰਜੋਏ ਕੀਤਾ ਦੋਸਤਾਂ ਨੇ। ਕਾਲਜ ਫਰੈਂਡਾਂ ਨੂੰ ਮਿਲ ਕੇ ਤਾਂ ਖੁਸ਼ੀ ਹੁੰਦੀ ਓ ਆ। ਕਿੰਨੀ ਖੁਸ਼ੀ ਹੋਈ
ਆਟਾ ਸੀਗਾ ਲੈ, ਆਟਾ ਵੀ ਖਰਾਬ ਹੋ ਗਿਆ।
ਲੈ, ਇਹ ਡੱਬੀਆਂ 'ਚ ਮੇਰੇ ਤੋਂ ਆਟੇ ਦੀ ਚਿੜੀ ਬਣਾਉਣ ਨੂੰ ਆਟਾ ਇਕੱਠਾ ਕਰਦੀ ਰਹਿੰਦੀ ਆ।
ਬਾਹਰ ਸਿੱਟੀ।
ਜਪਜੀ, ਤੂੰ ਚੂਹੀ ਆ? ਲੈ ਲੈ ਲੈ, ਇਹ ਤੂੰ ਚੂਹੀ ਆ ਜਪਜੀ?
ਨਹੀਂ, ਚੂਹੀ ਥੋੜੀ ਆ।
ਤੇ ਮੈਨੂੰ ਚੂਹੀ ਲੱਗਦੀ। ਤੂੰ ਹਮੇਸ਼ਾ ਮੇਰੇ ਤੋਂ ਆਟਾ ਲੈ ਕੇ ਆਨੀ ਆ, ਇੱਥੇ ਆ ਕੇ ਡੱਬੀਆਂ 'ਚ ਫਸਾ ਦਿੰਨੀ ਆ। ਹੈ ਚਿੜੀ। ਚਲੋ ਗਾਇਸ, sardar ji ਰੋਟੀ ਦਈਏ ਤੇ blog ਦਾ ਕਰੀਏ ਐਂਡ। ਤੁਹਾਨੂੰ ਅਗਲੇ blog ਦੇ ਵਿੱਚ ਜਪਜੀ ਨਾ ਚਲ ਆਏ blog. ਇਹ ਜੱਪੂ ਉਰਿਆ ਉਰਿਆ। ਇਹ ਜਪਜੀ ਨੂੰ ਪਾਪਾ ਦੇ ਆਉਣ ਦਾ ਬਹੁਤ ਚਾਅ ਹੋਇਆ। ਉਹ ਫਿਰਦੀ ਆ ਪੌਪਕੌਰਨ ਦਾ ਡੱਬਾ ਖਾਲੀ ਕਰਤਾ ਗਾਇਸ, ਖਾਲੀ ਕਰਤਾ ਸੀ। ਸ਼ਾਮ ਨੂੰ ਮਾਮਾ ਧੀਆਂ ਨੇ ਮਿਲ ਕੇ ਥੋੜੇ ਜਿਹੇ ਜਪਜੀ ਨਾਲ ਸ਼ੇਅਰ, ਖੁਸ਼ੀ ਨਾਲ ਸ਼ੇਅਰ ਕੀਤੇ ਸੀ।
ਅੱਛਾ।
ਤੂੰ ਖਾਦੇ ਨਹੀਂ?
ਨਾ, ਮੈਂ ਸਵੇਰ ਦੇ ਖਾਧੀ ਹੀ ਨਹੀਂ, ਮੈਨੂੰ ਕਿਹੜਾ
ਓ ਗਾਇਸ, ਸੌਰੀ, ਖੁਸ਼ੀ ਨੇ ਖਾਦੇ ਨਹੀਂ ਪੌਪਕੌਰਨ। ਚਲੋ ਅਸੀਂ ਫਿਨਿਸ਼ ਕੀਤਾ ਸੋ ਕੀਤਾ, ਖਾਣ ਵਾਲੀ ਚੀਜ਼ ਨੂੰ ਟਾਈਮ ਨਾਲ ਖਾ ਲੈਣਾ ਚਾਹੀਦਾ। ਚਲ ਖੁਸ਼ੀ ਦੇ ਹਿੱਸੇ ਦੇ ਬਚ ਗਏ, ਖੁਸ਼ੀ ਤੂੰ ਖਾ ਲਈ ਹੈ। ਤੇ ਆ ਜਾ ਤੇ ਕਹੀਏ ਗਾਇਸ ਨੂੰ, guys, please like, comment, share, subscribe. Thank you. ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਾਏ।